ਬਿਸਮਿਲ੍ਲਾਹਿਰਰਹਿਮਾਨਿਰਰਹੀਮ ਜੀ, ਅਸਲਾਮ ਅਲੈਕੁਮ। ਹਾਂਜੀ ਨਾਜ਼ਰੀਨ, ਹੁਣੇ ਹੁਣੇ ਮੈਂ ਇੱਕ ਪੋਸਟ ਦੇਖੀ ਹੈ ਕਿ ਇੱਕ ਪੰਜਾਬ ਦੀ ਤੀਸਰੀ ਵੱਡੀ ਕਾਨਫਰੰਸ ਦਾ ਐਲਾਨ ਕੀਤਾ ਗਿਆ, ਜਿਹੜੀ ਕਿ ਲਾਹੌਰ ਦੇ ਵਿੱਚ ਮੁਨੱਕਦ ਹੋਣ ਜਾ ਰਹੀ ਹੈ। ਇਸ ਕਾਨਫਰੰਸ ਦਾ ਕੀ ਮਕਸਦ ਹੈ, ਕੀ ਇਹ ਮੁੱਦਾ ਹੁੰਦਾ ਹੈ, ਕਿਉਂ ਲਹਿੰਦੇ ਪੰਜਾਬ ਦੇ ਵਿੱਚ ਤੀਜੀ ਵੱਡੀ ਪੰਜਾਬੀ ਦੀ ਕਾਨਫਰੰਸ ਹੋਣ ਜਾ ਰਹੀ ਹੈ? ਨਾਜ਼ਰੀਨ, ਸਭ ਤੋਂ ਪਹਿਲੇ ਮੈਂ ਦੱਸਦਾ ਚੱਲਾਂ ਕਿ ਜਿਹੜੀ ਇਹ ਕਾਨਫਰੰਸ ਮੁਨੱਕਦ ਹੋ ਰਹੀ ਹੈ, ਇਸ ਦਾ ਸਿਹਰਾ ਜਾਂਦਾ ਹੈ ਸਭ ਤੋਂ ਪਹਿਲੇ ਨਾਸਰ ਢਿੱਲੋਂ ਜੀ ਦੇ ਸਿਰ, ਉਸ ਤੋਂ ਬਾਅਦ ਹੋਰ ਬੜੇ ਸਾਰੇ ਪੰਜਾਬੀ ਪਿਆਰੇ ਭਰਾ ਜਿਹੜੇ ਪੰਜਾਬੀ ਦੇ ਉੱਤੇ ਕੰਮ ਕਰ ਰਹੇ ਨੇ, ਉਹਨਾਂ ਦੇ ਸਿਰ। ਹੁਣ ਦੂਸਰਾ ਸਵਾਲ ਇਹ ਵੇ ਕਿ ਇਹ ਤੀਜੀ ਵੱਡੀ ਕਾਨਫਰੰਸ, ਇਸ ਦਾ ਨਾਮ ਕਿਉਂ ਰੱਖਿਆ ਗਿਆ ਔਰ ਇਸ ਦਾ ਕੀ ਮਕਸਦ ਹੁੰਦਾ ਹੈ? ਨਾਜ਼ਰੀਨ, ਇਹ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ, ਇਹਦੇ ਵਿੱਚ ਸਾਡੀ ਪੰਜਾਬੀ ਦੇ ਕੁਝ ਸਵਾਲ ਮੀਡੀਆ ਮੂਹਰੇ, ਲੋਕਾਂ ਮੂਹਰੇ, ਸਰਕਾਰਾਂ ਮੂਹਰੇ ਰੱਖੇ ਜਾਣਗੇ ਕਿ ਜਿਹੜੇ ਲਹਿੰਦੇ ਪੰਜਾਬ ਦੀ ਪੰਜਾਬੀ ਹੈ, ਲਹਿੰਦੇ ਪੰਜਾਬ ਦੀ ਟੋਟਲ ਚੌਵੀ ਕਰੋੜ ਆਬਾਦੀ ਦੇ ਵਿੱਚੋਂ ਤੇਰਾਂ ਤੋਂ ਚੌਦਾਂ ਕਰੋੜ ਆਬਾਦੀ ਪੰਜਾਬ ਦੀ ਹੈ ਔਰ ਇਸ ਆਬਾਦੀ ਦੇ ਵਿੱਚ ਨਾ ਸਾਡੇ ਕੋਲ ਸਾਡਾ ਸਿਲੇਬਸ ਹੈ, ਨਾ ਸਾਨੂੰ ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹਾਈ ਜਾਂਦੀ ਹੈ ਔਰ ਨਾ ਹੀ ਇਹ ਸਾਡੀ ਨੈਸ਼ਨਲ ਬੋਲੀ ਮੰਨੀ ਜਾਂਦੀ ਹੈ। ਕਿਉਂ? ਕੀ ਹੈ ਇਸ ਦੀ ਵਜ੍ਹਾ?